ਇਹ ਬਾਈ ਦੀ ਪੂਰੀ ਬਾਂਹ ਗਲੀ ਹੋਈ ਆ, ਜਿਹੜੀ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ। ਇੰਨਾ ਜ਼ਿਆਦਾ ਵੱਡਾ ਜ਼ਖਮ ਆ, ਪੂਰੀ ਦੀ ਪੂਰੀ ਬਾਂਹ ਐਡੀ ਵੱਡੀ ਸੁੱਜ ਕੇ ਹੋਈ ਹੋਈ ਆ ਔਰ ਸਾਰੀ ਬਾਂਹ ਗਲ ਗਈ। ਵੀਰ ਵਿਆਹ ਨਹੀਂ ਹੋਇਆ, ਇਹਦਾ ਭਰਾ ਵਿਆਹਿਆ, ਉਹਦੇ ਬੱਚੇ ਵੀ ਆ। ਬਸ ਇਹ ਜਿੰਨੀ ਕਮਾਉਂਦਾ ਓਨੇ ਦੀ ਸ਼ਰਾਬ ਪੀ ਲੈਂਦਾ, ਪਰ ਪਤਾ ਨਹੀਂ ਕਿਵੇਂ ਇਹਦੇ ਸੱਟ ਲੱਗੀ ਜਾਂ ਕੀ ਹੋਇਆ। ਇਹ ਤਾਂ ਕਹਿੰਦਾ ਮੇਰੇ ਸੱਪ ਨੇ ਫਰਾਟਾ ਮਾਰਿਆ, ਬਾਂਹ ਸਾਰੀ ਗਲ ਗਈ। ਤੇ ਬਾਈ ਉਹਨੇ ਜਿਵੇਂ ਦੱਸਦੇ, ਉੱਥੇ ਇਹਨਾਂ ਨੇ ਇਲਾਜ ਵੀ ਕਰਾਇਆ, ਦਸ ਬਾਰਾਂ ਹਜ਼ਾਰ ਰੁਪਈਆ ਖਰਚਾ ਵੀ ਆ ਗਿਆ ਤੇ ਉੱਥੇ ਕੀੜੇ ਵੀ ਕਢਾਏ, ਤੇ ਇਹਨਾਂ ਦੀ ਮਤਲਬ ਪਹਿਲ ਕਦਮੀ ਬਦੌਲਤ ਇਹਦੀ ਬਾਂਹ ਹਜੇ ਬਚ ਗਈ ਆ। ਤੇ ਬਸ ਅਰਦਾਸ ਕਰਿਓ ਇਹ ਠੀਕ ਹੋਵੇ, ਇਹਨੂੰ ਸੁਮੱਤ ਬਖਸ਼ੇ, ਅਕਲ ਆਵੇ, ਸੁੱਧ ਬੁੱਧ ਆਵੇ ਤੇ ਆਪਣਾ ਜੀਵਨ ਕਿਸੇ ਲੇਖੇ ਲਾਵੇ।
ਕਹਿ ਤਰ੍ਹਾਂ ਤਕਲੀਫ ਹੈ ਮੁਲਾਜ਼ਮ?
ਇਹ ਬਾਈ ਜੀ ਮਹੀਨਾ ਹੋ ਗਿਆ ਸੀ।
ਮਹੀਨਾ ਹੋ ਗਿਆ?
ਪਹਿਲਾਂ ਤੱਕ ਮੈਂ ਦਾਰੂ ਦੂਰੂ ਪੀ ਗਿਆ।
ਹੂੰ।
ਉਦੋਂ ਤਾਂ ਮਤਲਬ ਮੈਨੂੰ ਆਇਆ ਸੀ ਛੇ ਦਿਨ, ਛੇ ਦਿਨ ਵਧੀਆ ਕੰਮ ਕਰਿਆ ਮੈਂ ਪ੍ਰਕਾਸ਼ ਕੇ।
ਹੂੰ। ਅੱਛਾ।
ਤੇ ਸੱਤਵੇਂ ਦਿਨ ਬਾਂਹ ਪਾਟਣ ਤੇ।
ਸੱਤਵੇਂ ਦਿਨ ਖਰਾਬ ਹੋਈ ਹੈ?
ਸੱਤਵੇਂ ਦਿਨ ਤੇ ਵੱਜਾ ਫੁਕਾਰਾ ਸੀ।
ਫੁਕਾਰਾ ਫਕੂਰਾ ਵੱਜਿਆ ਸੀ?
ਫੁਕਾਰਾ ਵੱਜਿਆ ਸੀ।
ਅੱਛਾ ਅੱਛਾ।
ਉਹ ਇੱਕ ਦਿਨ ਮੈਂ ਦਾਰੂ ਪੀ ਲਈ, ਡੱਕਿਆ ਸੀ, ਉਹ ਚੱਕ ਕੇ ਸੰਦੀਪ ਤੇ ਇੱਕ ਉਹਦਾ ਮੁੰਡਾ ਸਗਣੀ, ਉਹ ਡਿੱਗ ਪਿਆ ਮੈਨੂੰ ਤੇ ਕਹਿੰਦੇ ਸੱਟ ਬਹੁਤ ਜੀ ਵੱਜ ਗਈ, ਚੱਕ ਕੇ ਮੈਨੂੰ ਫੱਟੇ ਤੇ।
ਹੂੰ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਇਹ ਵੀਰ ਮੁਲਾਜ਼ਮ ਸਿੰਘ ਤੇ ਇਹਦਾ ਭਰਾ, ਵੀਰ ਦਾ ਨਾਮ ਦੱਸਿਆ ਸਵਰਾਜ ਸਿੰਘ, ਤੇ ਇੱਕ ਇਹਨਾਂ ਦੀ ਭੈਣ ਆ, ਉਹ ਵਿਆਹੀ ਹੋਈ ਆ ਰਾਜਸਥਾਨ ਚ।
ਸਵਰਾਜ ਸਿੰਘ।
ਹਰਿਆਣੇ ਤੋਂ ਆਏ ਨੇ, ਬਾਈ ਮੱਖਣ ਸਿੰਘ ਲੈ ਕੇ ਆਇਆ। ਔਰ ਇਹ ਬਾਈ ਦੀ ਪੂਰੀ ਬਾਂਹ ਗਲੀ ਹੋਈ ਆ, ਜਿਹੜੀ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ। ਇੰਨਾ ਜ਼ਿਆਦਾ ਵੱਡਾ ਜ਼ਖਮ ਆ, ਪੂਰੀ ਦੀ ਪੂਰੀ ਬਾਂਹ ਐਡੀ ਵੱਡੀ ਸੁੱਜ ਕੇ ਹੋਈ ਹੋਈ ਆ ਔਰ ਸਾਰੀ ਬਾਂਹ ਗਲ ਗਈ। ਔਰ ਮੁਲਾਜ਼ਮ ਸਿੰਘ ਸਰਸੇ ਜ਼ਿਲ੍ਹੇ ਦਾ, ਹਰਿਆਣੇ ਦਾ ਵਸਨੀਕ ਆ। ਪਿੰਡ ਦਾ ਨਾਂ ਹੈਗਾ ਗੰਗਾ, ਔਰ ਗੰਗਾ ਪਿੰਡ ਦਾ ਇਹ ਵੀਰ ਵਿਆਹ ਨਹੀਂ ਹੋਇਆ, ਇਹਦਾ ਭਰਾ ਵਿਆਹਿਆ, ਉਹਦੇ ਬੱਚੇ ਵੀ ਆ। ਬਸ ਇਹ ਜਿੰਨੀ ਕਮਾਉਂਦਾ ਓਨੇ ਦੀ ਸ਼ਰਾਬ ਪੀ ਲੈਂਦਾ, ਪਰ ਪਤਾ ਨਹੀਂ ਕਿਵੇਂ ਇਹਦੇ ਸੱਟ ਲੱਗੀ ਜਾਂ ਕੀ ਹੋਇਆ। ਇਹ ਤਾਂ ਕਹਿੰਦਾ ਮੇਰੇ ਸੱਪ ਨੇ ਫਰਾਟਾ ਮਾਰਿਆ, ਬਾਂਹ ਸਾਰੀ ਗਲ ਗਈ ਆ। ਵੀਹਾਂ ਪੱਚੀਆਂ ਦਿਨਾਂ 'ਚ ਹੀ, ਪਿਛਲੇ ਮਹੀਨੇ ਕੁ ਦੇ ਵਿੱਚ ਵਿੱਚ ਹੀ ਇਹ ਪ੍ਰੋਬਲਮ ਆਈ ਤੇ ਪੂਰੀ ਬਾਂਹ ਗਲ ਗਈ। ਹੁਣ ਬਾਂਹ ਐਸੇ ਹਾਲਾਤ 'ਚ ਆ ਵੀ ਵੱਢਣ ਵਾਲੀ ਆ। ਜਾਣੀ ਕਿ ਹਰਿਆਣੇ ਤੋਂ ਵੀਰਾ ਮੱਖਣ ਇੱਥੇ ਲੈ ਕੇ ਆਇਆ। ਹਾਲਾਤ ਦੇਖ ਕੇ ਸਾਡੇ ਨਾਲ ਇਹਨਾਂ ਨੇ ਵੀਡੀਓ ਸਾਂਝੀ ਕੀਤੀ ਔਰ ਅਸੀਂ ਇਹਦੀ ਵੀਰ ਦੀ ਹਾਲਤ ਦੇਖ ਕੇ ਇੱਥੇ ਬੁਲਾਇਆ।
ਬਹੁਤ ਬਹੁਤ ਧੰਨਵਾਦ ਹੈ ਜੀ।
ਔਰ ਅਰਦਾਸ ਕਰਿਓ ਇਸ ਗਰੀਬ ਦੀ, ਮਜ਼ਦੂਰ ਦੀ ਬਾਂਹ ਬਚ ਜਾਵੇ, ਨਹੀਂ ਤਾਂ ਪਹਿਲਾਂ ਹੀ ਇਹ ਨਸ਼ੇ ਦਾ ਗਲਤਾਨ ਹੋਇਆ ਹੋਇਆ ਰਹਿੰਦਾ। ਇਹਨੇ ਕੰਮ ਜਿਹੜਾ ਮਾੜਾ ਮੋਟਾ ਕਰਦਾ ਸੀ, ਹੁਣ ਉਹ ਵੀ ਛੱਡ ਦੂ, ਭਿਖਾਰੀ ਬਣ ਜੂ। ਕਿਉਂਕਿ ਮਜ਼ਦੂਰ ਦੀ ਲੱਤ ਬਾਂਹ ਵੱਢੀ ਗਈ ਤਾਂ ਉਹ ਭਿਖਾਰੀ ਬਣ ਗਿਆ।
ਆ ਕੰਮ ਦਾ ਹੀ ਰਹਿੰਦਾ ਜੀ।
ਕਿਉਂਕਿ ਇੱਕ ਕੋਈ ਦੁਕਾਨਦਾਰ ਆ, ਕੋਈ ਹੋਰ ਆ, ਬਿਜ਼ਨਸਮੈਨ ਆ, ਕੋਈ ਵੀ, ਉਹਦੀ ਲੱਤ ਬਾਂਹ ਸਰ ਵੀ ਜਾਊ, ਉਹ ਬੈਠਾ ਬੈਠਾ ਆਪਦਾ ਕੰਮ ਕਰ ਲੂਗਾ, ਉਹ ਕੋਈ ਬਿਜ਼ਨਸ ਕਰ ਲੂ। ਮਜ਼ਦੂਰ ਦੀ ਦੁਕਾਨਦਾਰੀ, ਬਿਜ਼ਨਸ, ਫੈਕਟਰੀਆਂ ਉਹਦੇ ਹੱਥ ਪੈਰ ਹੀ ਆ। ਜੇ ਉਹਦੇ ਹੱਥ ਪੈਰ ਚੱਲਣਗੇ ਤਾਂ ਉਹ ਕੰਮ ਕਰੂਗਾ, ਤਾਂ ਰੋਟੀ ਖਾਊਗਾ, ਤੇ ਨਹੀਂ ਤਾਂ ਫਿਰ ਉਹ ਜਿਹੜੀ ਗੱਲ ਜਿਵੇਂ ਤੁਹਾਡੇ ਨਾਲ ਸਾਂਝੀ ਕੀਤੀ ਆ ਵੀ ਬੰਦਾ ਭਿਖਾਰੀ ਬਣ ਕੇ ਰਹਿ ਜਾਂਦਾ। ਤੇ ਇਹਨੂੰ waheguru ਸਮੱਤ ਵੀ ਬਖਸ਼ਣ। ਇਹਦੀ ਸ਼ਰਾਬ ਨੇ ਦੇਖੋ ਇਹਨੂੰ ਕਿਹੜੇ ਹਾਲਾਤਾਂ 'ਚ ਖੜਾ ਕਰਤਾ ਲਿਆ ਕੇ। ਇੰਨੀ ਤਕਲੀਫ, ਇੰਨਾ ਦਰਦ, ਇੰਨਾ ਤੜਫਿਆ ਜਿਹੜਾ ਇਹ ਇੱਕ ਮਹੀਨਾ, ਔਰ ਦਰ ਦਰ ਦੀਆਂ ਠੋਕਰਾਂ ਖਾਧੀਆਂ, ਸੜਕਾਂ ਤੇ ਸੌਣਾ। ਧੰਨਵਾਦ ਆ ਮੱਖਣ ਬਾਈ ਉਹਨਾਂ ਦਾ। ਬਾਈ ਹੁਣੀ ਕਹਿੰਦੇ ਅਸੀਂ ਪਹਿਲਾਂ ਵੀ ਰੋਟੀ ਰਾਟੀ ਦੇ ਦਿੰਦੇ ਸੀਗੇ, ਤੇ ਹੁਣ ਜਦੋਂ ਇਹਦੀ ਬਾਹਲੀ ਹਾਲਤ ਵਿਗੜ ਗਈ, ਅਸੀਂ ਉੱਥੇ ਉੱਥੇ ਵੀ ਵੀਰੇ ਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਕੋਈ?
ਕਰਾਇਆ ਜੀ, ਲਾਇਆ ਦਸ ਕੁ ਹਜ਼ਾਰ ਰੁਪਈਆ ਅਸੀਂ ਦੋ ਹੀ ਬੰਦਿਆਂ ਨੇ ਲਾਇਆ।
ਹਾਂ
ਅਜੇ ਤੱਕ ਪਿੰਡ ਚੋਂ ਸਾਨੂੰ ਕੋਈ ਪੈਸਾ ਨਹੀਂ ਆਇਆ।
ਹਾਂ
ਦੋ ਕੁ ਬੰਦਿਆਂ ਨੇ ਅਸੀਂ ਦਸ ਗਿਆਰਾਂ ਦੇ ਇੱਟੇ ਪਿੱਟੇ ਲਾਤਾ। ਤੇ ਆਪ ਆਪ ਛੋਟੇ ਜ਼ਿਮੀਂਦਾਰ ਆ, ਮਤਲਬ ਵੀ ਇੰਨੇ ਨੂੰ ਫਿਰ ਪੂਰੇ ਵੀ ਨਹੀਂ ਆਏ।
ਕੀ ਕਰਾਇਆ?
ਉਹ ਤੇ ਡਾਕਟਰ ਕੋਲੇ ਲੈ ਕੇ ਆਏ ਸੀ, ਉਹਨੇ ਮੰਗਲਵਾਰ ਨੂੰ ਕੀੜੇ ਕੱਢੇ ਇਹਦੇ।
ਹੂੰ
ਤੇ ਫਿਰ ਉਸ ਤੋਂ ਬਾਅਦ ਪਿੰਡ ਮਤਲਬ ਵੀ ਬੁੱਧਵਾਰ ਨੂੰ ਤੇ ਵੀਰਵਾਰ ਨੂੰ ਫੇਰ ਆਉਂਦੇ ਰਹੇ। ਉਸ ਤੋਂ ਬਾਅਦ ਕੀੜੇ ਨਹੀਂ ਮਤਲਬ ਜੀ ਨਹੀਂ ਆਏ।
ਹੂੰ ਹੁਣ ਕੀੜੇ ਹੈ ਨਹੀਂ ਸੀਗੇ, ਕੀੜੇ ਡਾਕਟਰ ਨੇ ਸਾਫ਼ ਕਰਕੇ ਦਵਾਈ ਲਾਤੀ ਸੀ।
ਉਸ ਤੋਂ ਬਾਅਦ ਕੀੜਾ ਨਹੀਂ ਪਿਆ। ਨਾ ਜੀ, ਹੈ ਨਹੀਂ। ਹਾਂਜੀ ਹਾਂਜੀ, ਦਵਾ ਹਸਪਤਾਲ ਆ।
ਤੇ ਬਾਈ ਹੁਣੀ ਜਿਵੇਂ ਦੱਸਦੇ, ਉੱਥੇ ਇਹਨਾਂ ਨੇ ਇਲਾਜ ਵੀ ਕਰਾਇਆ, ਦਸ ਬਾਰਾਂ ਹਜ਼ਾਰ ਰੁਪਈਆ ਖਰਚਾ ਵੀ ਆ ਗਿਆ, ਤੇ ਉੱਥੇ ਕੀੜੇ ਵੀ ਕਢਾਏ। ਤੇ ਇਹਨਾਂ ਦੀ ਮਤਲਬ ਪਹਿਲ ਕਦਮੀ ਬਦੌਲਤ ਇਹਦੀ ਬਾਂਹ ਹਜੇ ਬਚ ਗਈ ਆ, ਤੇ ਨਹੀਂ ਤਾਂ ਹੁਣ ਨੂੰ ਬਾਂਹ ਤਾਂ ਜਮਾਂ ਹੀ ਝੜ ਜਾਣੀ, ਜਿਵੇਂ ਕੀੜੇ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਹੀ ਪੈ ਗਏ ਸੀ, ਤੇ ਪੰਦਰਾਂ ਦਿਨਾਂ 'ਚ ਕੀੜੇ ਨੇ ਤਾਂ ਹੱਡੀਆਂ ਵੀ ਚੱਬ ਜਾਣੀਆਂ ਕੀੜਿਆਂ ਨੇ।
ਕੰਮ ਕਰ ਦਿੰਦਾ ਸੀ।
ਤੇ ਬਸ ਅਰਦਾਸ ਕਰਿਓ ਇਹ ਠੀਕ ਹੋਵੇ, ਇਹਨੂੰ ਸਮੱਤ ਬਖਸ਼ੇ, ਅਕਲ ਆਵੇ, ਸੁੱਧ ਬੁੱਧ ਆਵੇ ਤੇ ਆਪਣਾ ਜੀਵਨ ਕਿਸੇ ਲੇਖੇ ਲਾਵੇ। ਨਹੀਂ ਐ ਤਾਂ ਨਰਕ ਕੱਟਣ ਨੂੰ ਕਾਹਦੀ ਜ਼ਿੰਦਗੀ ਕਹਿੰਦੇ ਆ ਬਾਈ। ਕੀੜੇ ਮਕੌੜੇ ਵੀ ਆਪਣਾ ਫਰਜ਼ ਨਿਭਾਉਂਦੇ ਆ, ਤੇ ਇਨਸਾਨ ਹੋ ਕੇ ਵੀ ਬੰਦੇ ਇੱਥੇ ਆ ਕੇ ਜੇ ਨਸ਼ਾ ਕਰਕੇ ਆਪਦੇ ਸਰੀਰ ਨੂੰ ਗਾਲ ਕੇ ਆਪਦੇ ਸਮਾਜ ਨੂੰ ਫਿਰ ਵੀ ਆਉਣਾ, ਇਨਸਾਨ ਬਣਨਾ, ਇਨਸਾਨੀ ਜੁਮੇ 'ਚ ਜਾਮੇ ਚ ਆਉਣਾ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਕਾਹਦੀ ਜ਼ਿੰਦਗੀ ਹੈ?
ਸੱਤ ਵਜੇ।
ਬਸ ਕਰਿਓ ਅਰਦਾਸ ਬੇਨਤੀ, ਮੁਲਾਜ਼ਮ ਸਿੰਘ ਨਾਮ ਆ, ਠੀਕ ਹੋ ਜਾਵੇ ਵੀਰਾ। ਇਹ ਵੀਰੇ ਉਹਨਾਂ ਦਾ ਕੀਤਾ ਉਪਰਾਲਾ ਸਫਲ ਹੋ ਜਾਵੇ। ਇਹਦੀ ਤਕਲੀਫ ਨੂੰ ਦੇਖਦਿਆਂ, ਇਹਦੇ ਹਾਲਾਤਾਂ ਨੂੰ ਦੇਖਦਿਆਂ ਅਸੀਂ ਇੱਥੇ ਬੁਲਾਇਆ, ਕਿਉਂਕਿ ਇੰਨਾ ਦਰਦ, ਇੰਨੀ ਤਕਲੀਫ ਇਹ ਰੱਬ ਹੀ ਜਾਣਦਾ ਜਾਂ ਇਹ ਜਾਣਦਾ ਜਿਹੜਾ ਇਹ ਚੱਲ ਰਿਹਾ। Waheguru ਜੀ ਕਾ ਖਾਲਸਾ, waheguru.
Khalsa.